ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪਾਂ ਲੜੀਵਾਰ ਸੁਖਮਨੀ ਸਾਹਿਬ ਦੀ ਸੰਥਿਆ ਕਰ ਰਹੇ ਹਾਂ ਤੇ 22 ਅਸ਼ਟਪਦੀਆਂ ਆਪਣੀਆਂ ਸੰਪੂਰਨ ਹੋ ਗਈਆਂ ਸਨ। ਜਿਨ੍ਹਾਂ ਸੰਗਤਾਂ ਨੇ ਪਿਛਲੀਆਂ ਵੀਡੀਓ ਦੀ ਸੰਥਿਆ ਨਹੀਂ ਕੀਤੀ, ਜੋ 22 ਅਸ਼ਟਪਦੀਆਂ ਹੋ ਗਈਆਂ ਨੇ, ਪਲੇਲਿਸਟ ਦੇ ਵਿੱਚ ਪਈਆਂ ਨੇ ਸਾਰੀਆਂ। ਸ਼ੁਰੂ ਹੁੰਦਾ ਸ਼ਲੋਕ ਗਿਆਨ ਅੰਜਨ ਗੁਰ ਦੀਆ, ਅੰਜਨ ਨੰਨੇ ਦੇ ਨਾਲ ਪੜ੍ਹਨਾ ਹੈ, ਗੁਰ ਦੀਆ ਅਗਿਆਨ ਅੰਧੇਰ ਬਿਨਾਸ਼, ਹਰ ਕਿਰਪਾ ਤੇ ਸੰਤ ਭੇਟਿਆ, ਨਾਨਕ ਮਨ ਪ੍ਰਗਾਸ। ਅਸ਼ਟਪਦੀ। ਜਿਹੜੇ ਪੀਲੇ ਰੰਗ ਦੇ ਸ਼ਬਦ ਆਉਂਦੇ ਨੇ, ਜਿੱਥੇ ਪੀਲਾ ਰੰਗ, ਉਹ ਸਾਰੇ ਵਿਸਰਾਮ ਨੇ। ਸੰਤ ਸੰਗ ਅੰਤਰ ਪ੍ਰਭ ਡੀਠਾ, ਨਾਮ ਪ੍ਰਭੂ ਕਾ ਲਾਗਾ ਮੀਠਾ, ਸਗਲ ਸਮਗਰੀ। ਇੱਥੇ ਹੁਣ ਸੰਗਤ ਜੀ ਧਿਆਨ ਰੱਖਣਾ, ਸੱਸੇ ਨੂੰ ਸਿਹਾਰੀ ਨਹੀਂ ਪਾਈ, ਇੱਥੇ ਮੰਮੇ ਨੂੰ ਸਿਹਾਰੀ ਪਈ ਹੋਏ, ਸਮਿਗਰੀ ਪੜ੍ਹਨਾ ਹੈ, ਸਮਗਰੀ ਨਹੀਂ ਪੜ੍ਹਨਾ, ਸਮਿਗਰੀ। ਇੱਥੇ ਹੁਣ ਕਿਉਂ ਇਸ ਅਸ਼ਟਪਦੀ ਵਿੱਚ ਦੋ ਸ਼ਬਦ ਆਉਣਗੇ, ਇੱਕ ਇਹ ਤੇ ਇੱਕ ਹੋਰ ਆ, ਉਸ ਦਾ ਵੀ ਉਚਾਰਨ ਦੱਸਾਂਗੇ ਆਪਾਂ ਅੱਗੇ। ਸਗਲ ਸਮਿਗਰੀ ਏਕਸ ਘਟ ਮਾਹੇ, ਅਨਕ ਰੰਗ ਨਾਨਾ ਦ੍ਰਿਸ਼ਟਾਹੇ। ਇਹਨੂੰ ਸੰਗਤਾਂ ਕਈ ਅਨੇਕ ਪੜ੍ਹ ਜਾਂਦੀਆਂ। ਅਨਕ ਪੜ੍ਹਨਾ, ਨੌ ਨਿਧ ਅੰਮ੍ਰਿਤ ਪ੍ਰਭ ਕਾ ਨਾਮ, ਦੇਹੀ ਮਹਿ ਇਸ ਕਾ ਬਿਸਰਾਮ, ਸੁਨ ਸਮਾਦ ਅਨਹਤ ਤਹਿ ਨਾਦ, ਕਹਿਨ ਨਾ ਜਾਈ ਅਚਰਜ ਬਿਸਮਾਦ। ਇਹਨੂੰ ਅਚਰਜ ਨਹੀਂ ਪੜ੍ਹਨਾ, ਅਚਰਜ ਪੜ੍ਹਨਾ। ਤਿਨ ਦੇਖਿਆ ਜਿਸ ਆਪ ਦਿਖਾਏ, ਨਾਨਕ ਤਿਸ ਜਨ ਸੋਝੀ ਪਾਏ। ਸੋ ਅੰਤਰ ਸੋ ਬਾਹਰ ਅਨੰਤ, ਘਟ ਘਟ ਵਿਆਪ ਰਹਿਆ ਭਗਵੰਤ। ਧਰਨ ਮਾਹੇ ਆਕਾਸ ਪਿਆਲ, ਆਕਾਸ਼ ਨਹੀਂ ਪੜ੍ਹਨਾ, ਆਕਾਸ਼ ਐੜੇ ਕਰਨਾ। ਸਰਬ ਲੋਕ ਪੂਰਨ ਪ੍ਰਤਪਾਲ, ਬਨ ਤਿੰਨ ਪਰਬਤ ਹੈ। ਪਾਰ ਬ੍ਰਹਮ ਜੈਸੀ ਆਗਿਆ ਤੈਸਾ ਕਰਮ। ਪੌਣ ਪਾਣੀ ਬੈਸੰਤਰ ਮਾਹੇ, ਚਾਰ ਕੁੰਟ ਦਹਿ ਦਿਸੇ, ਦਿਸੇ ਪੋਲਾ ਪੜ੍ਹਨਾ, ਦਹਿ ਦਿਸੇ ਸਮਾਹੇ। ਤਿਸ ਤੇ ਭਿੰਨ ਨਹੀਂ ਕੋ ਠਾਉ, ਗੁਰ ਪ੍ਰਸਾਦ ਨਾਨਕ ਸੁਖ ਪਾਉ। ਵੇਦ ਪੁਰਾਣ, ਜਿਹੜੇ ਪੀਲੇ ਸ਼ਬਦ ਆ ਰਹੇ ਨੇ ਇੱਥੇ ਸਾਰੇ ਵਿਸਰਾਮ ਨੇ। ਵੇਦ ਪੁਰਾਣ ਸਿਮਰਤ ਮਹਿ ਦੇਖ, ਸਸਿਅਰ ਸੂਰ ਨਖਿਅਤਰ ਮਹਿ ਏਕ। ਨਖਿਅਤਰ ਸੰਗਤ ਜੀ ਨੰਨਾ ਖੱਖੇ ਸਿਹਾਰੀ ਤੇ ਅੱਗੇ ਐੜਾ ਤੱਤਾ ਰਾਰਾ, ਨਖਿਅਤਰ ਪੜ੍ਹਨਾ। ਮਹਿ ਏਕ ਬਾਣੀ ਪ੍ਰਭ ਕੀ ਸਭ ਕੋ ਬੋਲੇ, ਬੋਲੇ ਨਹੀਂ ਪੜ੍ਹਨਾ, ਬੋਲੇ। ਆਪ ਅਡੋਲ ਨਾ ਕਬਹੂ ਡੋਲੇ, ਦਲਾਵਾਂ ਲੱਗੀਆਂ। ਸਰਬ ਕਲਾ ਕਰ ਖੇਲੇ ਖੇਲ, ਖੇਲੇ ਨਹੀਂ ਪੜ੍ਹਨਾ, ਖੇਲੇ, ਲੱਲੇ ਦਲਾਵਾਂ। ਮੋਲ ਨਾ ਪਾਈਐ ਗੁਣ ਹੈ ਅਮੋਲ, ਪਾਈਐ ਨਹੀਂ ਪੜ੍ਹਨਾ, ਪਾਈਐ ਐੜੇ ਦਲਾਵਾਂ ਲੱਗੀਆਂ। ਸਰਬ ਜੋਤ ਮਹਿ ਜਾ ਕੀ ਜੋਤ ਧਾਰ ਰਹਿਓ, ਸੁਆਮੀ ਓਤ ਪੋਤ ਗੁਰ ਪ੍ਰਸਾਦ ਭਰਮ ਕਾ ਨਾਸ, ਨਾਨਕ ਤਿਨ ਮਹਿ ਇਹੋ ਵਿਸਾਸ।
ਇਹ ਨਹੀਂ ਪੜ੍ਹਨਾ, ਹਾਹੇ ਔਂਕੜ ਇਹੋ। ਸੰਤ ਜਨਾਂ ਕਾ ਪੇਖਨ ਸਭ ਬ੍ਰਹਮ, ਸੰਤ ਜਨਾਂ ਕੈ ਹਿਰਦੈ, ਕੈ ਹਿਰਦੈ, ਇੱਥੇ ਦਲਾਵਾਂ ਲੱਗੀਆਂ, ਧਿਆਨ ਰੱਖਣਾ। ਸਭ ਧਰਮ ਸੰਤ ਜਨਾ ਸੁਨਹਿ ਸੋ ਬਚਨ, ਸਰਬ ਵਿਆਪੀ RAM ਸੰਗ ਰਚਨ। ਜਿਨ ਜਾਤਾ ਤਿਸ ਕੀ ਇਹ ਰਹਿਤ, ਸਤ ਬਚਨ ਸਾਧੂ ਸਭ ਕਹਿਤ। ਜੋ ਜੋ ਹੋਏ ਸੋਈ ਸੁਖ ਮਾਨੈ, ਮਾਨੇ ਨਹੀਂ ਪੜ੍ਹਨਾ, ਮਾਨੈ ਪੜ੍ਹਨਾ। ਕਰਨ ਕਰਾਵਣ ਹਾਰ ਪ੍ਰਭ ਜਾਣੈ, ਦਲਾਵਾਂ ਲੱਗੀਆਂ ਜਾਣੈ ਤੇ ਜਾਣੇ ਨਹੀਂ ਪੜ੍ਹਨਾ, ਜਾਣੈ ਪੜ੍ਹਨਾ। ਅੰਤਰ ਬਸੇ ਬਾਹਰ ਭੀ ਉਹੀ, ਊੜੇ ਹੋੜਾ, ਊੜੇ ਦਾ ਮੂੰਹ ਖੁੱਲ੍ਹਾ, ਧਿਆਨ ਰੱਖਣਾ ਇੱਥੇ। ਇੱਥੇ ਸੰਗਤਾਂ ਨੇ ਕਈ ਪੜ੍ਹ ਜਾਂਦੀਆਂ ਉਹੀ, ਹਾਂ ਇਹ ਜਿਹੜਾ ਊੜੇ ਨੂੰ ਔਂਕੜ ਲਾ ਕੇ ਉਚਾਰਨ ਕਰ ਜਾਂਦੀ ਹੈ ਉਹੀ, ਪਰ ਉਹੀ ਨਹੀਂ ਪੜ੍ਹਨਾ ਇੱਥੇ, ਊੜੇ ਦਾ ਮੂੰਹ ਖੁੱਲ੍ਹਾ ਹੋਇਆ, ਇਹ ਧਿਆਨ ਰੱਖਣਾ। ਊੜੇ ਦਾ ਮੂੰਹ ਖੁੱਲ੍ਹਾ ਮਤਲਬ ਹੋੜਾ ਹੈ, ਉਹੀ, ਉਹੀ ਪੜ੍ਹਨਾ। ਅੰਤਰ ਬਸੇ ਬਾਹਰ ਭੀ ਉਹੀ, ਨਾਨਕ ਦਰਸ਼ਨ ਦੇਖ। ਹੁਣ ਦੇਖ ਤੇ ਵਿਸਰਾਮ ਲਾਉਣਾ ਹੈ ਤੇ ਸੰਗਤਾਂ ਵਿਸਰਾਮ ਗਲਤ ਲਾ ਜਾਂਦੀਆਂ। ਨਾਨਕ ਦੇਖ, ਨਾਨਕ ਦਰਸ਼ਨ ਦੇਖ ਸਭ ਮੋਹੀ। ਆਪ ਸਤ ਕੀਆ ਸਭ ਸਤ, ਸਤ ਤੇ ਵਿਸਰਾਮ ਲਾਉਣਾ ਹੈ। ਤਿਸ ਪ੍ਰਭ ਤੇ ਸਗਲੀ ਉਤਪਤ, ਤਿਸ ਭਾਵੈ, ਭਾਵੇ ਨਹੀਂ ਪੜ੍ਹਨਾ, ਭਾਵੈ ਦਲਾਵਾਂ ਲੱਗੀਆਂ। ਤਾ ਕਰੇ ਵਿਸਥਾਰ, ਤਿਸ ਭਾਵੈ ਤਾਂ ਏਕੰਕਾਰ ਅਨਕ ਕਲਾ, ਇਹਨੂੰ ਅਨੇਕ ਨਹੀਂ ਪੜ੍ਹਨਾ, ਅਨਕ ਕਲਾ। ਲਖੀ ਨਹਿ ਜਾਏ, ਜਿਸ ਭਾਵੈ ਤਿਸ ਲਏ ਮਿਲਾਏ। ਕਵਨ ਨਿਕਟ ਕਵਨ ਕਹੀਐ ਦੂਰ, ਕਹੀਐ ਦਲਾਵਾਂ ਦੇ ਨਾਲ। ਆਪੇ ਆਪ ਆਪ ਭਰਪੂਰ, ਅੰਤਰਗਤ ਇਕੱਠਾ ਪਾਠ ਹੈ। ਜਿਸ ਆਪ ਜਨਾਏ ਨਾਨਕ ਤਿਸ ਜਨ, ਆਪ ਬੁਝਾਏ ਬੁਝਾਏ ਕਸ ਕੇ। ਸਰਬ ਭੂਤ ਆਵਰਤਾਰਾ, ਸਰਬ ਨੈਣ ਆਪੇਖਣ ਹਾਰਾ। ਸਗਲ ਸਮਗਰੀ, ਇੱਥੇ ਹੁਣ ਸੰਗਤ ਜੀ ਸਮਗਰੀ ਆਇਆ, ਇਹਨੂੰ ਸਮਗਰੀ ਪੜ੍ਹਨਾ ਹੈ। ਪਿੱਛੇ ਆਪਾਂ ਸਮਗਰੀ ਪੜ੍ਹ ਕੇ ਆਏ ਹਾਂ, ਮੰਮੇ ਨੂੰ ਸਿਹਾਰੀ ਸੀ, ਇੱਥੇ ਮੰਮੇ ਨੂੰ ਸਿਹਾਰੀ ਨਹੀਂ ਲੱਗੀ, ਇਹ ਧਿਆਨ ਰੱਖਣਾ। ਸਗਲ ਸਮਗਰੀ ਜਾ ਕਾ ਤਨਾ, ਆਪਣ ਜਸ ਆਪ ਹੀ ਸੁਨਾ। ਸੁਣਾ ਨਹੀਂ ਪੜ੍ਹਨਾ, ਸੁਨਾ ਨੰਨੇ ਦੀ ਆਵਾਜ਼। ਆਵਨ ਜਾਨ ਇਕ ਖੇਲ ਬਣਾਇਆ ਆਗਿਆਕਾਰੀ, ਆਗਿਆਕਾਰੀ ਇਕੱਠਾ ਪਾਠ ਹੈ, ਇੱਥੇ ਵਿਸਰਾਮ ਹੈ। ਕੀਨੀ ਮਾਇਆ ਸਭ ਕੈ ਮੱਧ, ਕੈ ਤੇ ਦਲਾਵਾਂ ਲੱਗੀਆਂ। ਸਭ ਕੈ ਮੱਧ ਅਲਿਪਤੁ ਰਹੈ। ਹੁਣ ਕਈ ਸੰਗਤਾਂ ਨੂੰ ਅਲਪ ਤੋਂ ਪੜ੍ਹ ਜਾਂਦੀਆਂ, ਅਲਪ ਤੋਂ ਨਹੀਂ ਪੜ੍ਹਨਾ, ਜਿਹੜਾ ਐੜਾ ਇਹ ਸੰਬੰਧਕ ਲਾਉਣਾ ਹੈ ਅਲਿਪਤੋਂ, ਅਲਿਪਤੁ ਰਹੈ, ਰਹੇ ਨਹੀਂ ਪੜ੍ਹਨਾ, ਰਹੈ ਪੜ੍ਹਨਾ, ਦਲਾਵਾਂ ਲੱਗੀਆਂ। ਜੋ ਕਿਛ ਕਹਿਣਾ ਸੋ ਆਪੇ ਕਹੈ, ਦਲਾਵਾਂ ਦੇ ਨਾਲ। ਆਗਿਆ ਆਵੈ, ਆਵੇ ਨਹੀਂ ਆਵੈ। ਆਗਿਆ ਜਾਏ ਨਾਨਕ ਜਾ ਭਾਵੈ, ਤਾ ਲਏ ਸਮਾਏ। ਇਸ ਤੇ ਹੋਏ ਸੋ ਨਾਹੀ ਬੁਰਾ। ਓਰੈ, ਇੱਥੇ ਵੀ ਹੋੜਾ ਲੱਗਿਆ ਸੰਗਤ ਜੀ, ਊੜੇ ਦਾ ਮੂੰਹ ਖੁੱਲ੍ਹਾ, ਓਰੈ।
ਕਹੋ ਕਹੋ, ਇੱਥੇ ਹਾਹੇ ਦੋ ਆ ਤੇ ਇੱਕ ਦੇ ਔਂਕੜ ਲੱਗਾ, ਧਿਆਨ ਰੱਖਣਾ। ਕਹੋ ਕਿਨੈ ਕਛ ਕਰਾ, ਕਿਨੇ ਨਹੀਂ ਪੜਨਾ, ਕਿਨੈ। ਆਪ ਭਲਾ ਕਰਤੂਤ ਅਤ ਨੀਕੀ ਆਪੇ ਜਾਣੈ, ਦਲਾਵਾਂ ਲੱਗੀਆਂ। ਆਪਣੇ ਜੀ ਕੀ ਆਪ ਸਾਚ ਧਾਰੀ, ਸਭ ਸਾਚ ਓਤ ਪੋਤ, ਇੱਥੇ ਵਿਸਰਾਮ ਹੈ। ਆਪਣ ਸੰਗ ਰਾਚ ਤਾ ਕੀ ਗਤ ਮਿਤ ਕਹੀ ਨਾ ਜਾਏ, ਦੂਸਰ ਹੋਏ ਤਾਂ ਸੋਝੀ ਪਾਏ। ਤਿਸ ਕਾ ਕੀਆ ਸਭ ਪਰਵਾਨ, ਗੁਰ ਪ੍ਰਸਾਦ ਨਾਨਕ ਇਹੋ ਜਾਣ। ਇਹ ਨਹੀਂ ਪੜਨਾ, ਇਹੋ ਹਾਹੇ ਔਂਕੜ। ਜੋ ਜਾਣੈ ਤੇ ਸਦਾ ਸੁਖ ਹੋਏ, ਜਾਣੇ ਨਹੀਂ ਪੜਨਾ, ਜਾਣੈ ਪੜਨਾ। ਆਪ ਮਿਲਾਏ ਲਏ ਪ੍ਰਭ ਸੋਏ, ਉਹ ਧਨਵੰਤ ਕੁਲਵੰਤ ਪਤਵੰਤ ਜੀਵਨ ਮੁਕਤ, ਜਿਸ ਹਿਰਦੈ ਭਗਵੰਤ। ਹਿਰਦੇ ਨਹੀਂ ਪੜਨਾ, ਹਿਰਦੈ। ਧੰਨ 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 ਜਨ ਆਇਆ, ਜਿਸ ਪ੍ਰਸਾਦ ਸਭ ਜਗਤ ਤਰਾਇਆ। ਜਨ ਆਵਣ ਕਾ ਇਹ ਹੈ, ਈੜੀ ਸਿਹਾਰੀ ਹਾਹੇ ਦਲਾਵਾਂ, ਇਹ ਹੈ ਸੁਆਉ ਜਨ ਕੈ ਸੰਗ, ਕੈ ਤੇ ਦਲਾਵਾਂ ਲੱਗੀਆਂ, ਧਿਆਨ ਰੱਖਣਾ। ਚਿਤ ਆਵੈ, ਦਲਾਵਾਂ ਲੱਗੀਆਂ, ਆਵੈ ਨਾਉ ਆ ਮੁਕਤ ਮੁਕਤ ਕਰੈ ਸੰਸਾਰ, ਕਰੇ ਨਹੀਂ ਪੜਨਾ, ਕਰੈ। ਨਾਨਕ ਤਿਸ ਜਨ ਕਉ ਸਦਾ ਨਮਸਕਾਰ। ਸੋ ਸੰਗਤ ਜੀ, ਆਪਣੀ 23 ਅਸ਼ਟਪਦੀਆਂ ਸੰਪੂਰਨ ਹੋ ਗਈਆਂ ਨੇ। ਭੁੱਲਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।